ਜੇ ਤੁਸੀਂ ਵੀ ਸੇਲ ਜਾਂ ਫਿਰ ਆਫਰ ਤੇ ਮੋਬਾਈਲ ਖਰੀਦਣ ਦੀ ਸੋਚ ਰਹੇ ਹੋ ਤਾਂ ਆਹ ਵੀਡੀਓ ਜ਼ਰੂਰ ਦੇਖ ਲਿਓ ਅਖੀਰ ਤੱਕ ਤੇ ਹੋਰਾਂ ਤੱਕ ਵੀ ਸ਼ੇਅਰ ਕਰ ਦਿਓ ਤਾਂ ਜੋ ਆਹ ਨਵੀਂ ਠੱਗੀ ਤੋਂ ਬਚ ਸਕੋ। ਤਾਂ ਪੰਜਾਬ ਪੁਲਿਸ ਦੇ ਸਾਈਬਰ ਸੈੱਲ ਦੇ ਵੱਲੋਂ ਇਹ ਅੱਸੀ ਕੁੜੀਆਂ ਫੜੀਆਂ ਗਈਆਂ ਨੇ, ਅੱਸੀ ਜਣਿਆਂ ਦੀ ਟੀਮ ਫੜੀ ਗਈ ਹੈ ਜਿਹੜੇ ਨਕਲੀ ਮੋਬਾਈਲ ਵੇਚਦੇ ਸੀ। ਲੱਗਦੇ ਸੀ ਉਹ ਅਸਲੀ ਵਰਗੇ, ਪਰ ਹੈ ਨਕਲੀ ਸੀ। ਆਫਰ ਦੇ ਦਿੰਦੇ ਸੀਗੇ, ਡਿਸਕਾਊਂਟ ਦੇ ਦਿੰਦੇ ਸੀਗੇ। ਪਲੇਟਫਾਰਮ ਇਹਨਾਂ ਨੇ ਯੂਜ਼ ਕੀਤਾ O L X। ਤੇ ਹੁਣ ਆਪਾਂ ਨੂੰ ਪਤਾ ਹੀ ਹੈ ਕਿ ਤਿਉਹਾਰਾਂ ਦਾ ਜਿਹੜਾ ਸੀਜ਼ਨ ਹੈ, ਤਿਉਹਾਰ ਆ ਰਹੇ ਨੇ, ਦੀਵਾਲੀ ਆ ਰਹੀ ਹੈ, ਦੁਸਹਿਰਾ ਆ ਰਿਹਾ ਹੈ, ਇਹ ਤੇ ਮੋਬਾਈਲਾਂ ਤੇ ਡਿਸਕਾਊਂਟ ਲੱਗ ਜਾਂਦਾ ਹੈ, ਰੇਟ ਘੱਟ ਜਾਂਦੇ ਹੈ। ਪਰ ਕਈ ਜਗ੍ਹਾ ਤੇ ਠੱਗੀ ਹੁੰਦੀ ਹੈ, ਜਿਵੇਂ ਇਹਨਾਂ ਨੇ ਕਰ ਲਈ। ਰੋਜ਼ਾਨਾ ਇਹ ਤੀਹ ਤੋਂ ਚਾਲੀ ਮੋਬਾਈਲ ਵੇਚਦੇ ਸੀਗੇ, ਜਿਹਦੇ ਵਿੱਚ ਆਈਫੋਨ, ਸੈਮਸੰਗ ਦਾ ਐਸ ਚੌਵੀ, ਤੇ ਇਹਨਾਂ ਦੀ ਇੱਕ ਦਿਨ ਦੀ ਕਮਾਈ ਛੇ ਲੱਖ ਰੁਪਈਆ। ਭੋਲੇ ਭਾਲੇ ਲੋਕ ਇਹਨਾਂ ਦੇ ਜਾਲ 'ਚ ਫਸ ਜਾਂਦੇ ਸੀ। ਸਾਰਾ ਕੰਮ ਕਰਦੀਆਂ ਸੀ ਇਹ ਕੁੜੀਆਂ, ਕੁੜੀਆਂ ਨੂੰ ਮੂਹਰੇ ਲਾਇਆ ਹੋਇਆ ਸੀਗਾ। ਆਪਾਂ ਜਦੋਂ O L X ਤੇ ਫੋਨ ਦੇਖਦੇ ਹਾਂ ਤਾਂ ਕਹਿੰਦੇ ਤਾਂ ਕੁੜੀ ਲਵੇ ਆ, ਕੁੜੀ ਸੇਲ ਕਰ ਰਹੀ ਹੈ, ਕੁੜੀਆਂ ਕੋਲੇ ਤਾਂ ਫੋਨ ਹੈ ਜਿਹੜੇ ਵਧੀਆ ਹੁੰਦੇ ਨੇ, ਕੁੜੀਆਂ ਸੰਭਾਲ ਰੱਖਦੀਆਂ ਨੇ। ਇਹ ਚੀਜ਼ ਦਾ ਇਹ ਫਾਇਦਾ ਉਠਾਉਂਦੇ ਸੀਗੇ। ਤਾਂ ਹੁਣ ਪੁਲਿਸ ਨੇ ਫੜ ਲਿਆ ਸਾਰਾ ਗਰੋਹ। ਇਹ ਪਾਪਾ ਦੀਆਂ ਪਰੀਆਂ ਹੁਣ ਮੂੰਹ ਲੁਕੋਈ ਬੈਠੀਆਂ ਨੇ, ਭੋਲੇ ਭਾਲੇ ਲੋਕਾਂ ਨੂੰ ਠੱਗਣ ਦਾ ਸਾਥ ਦਿੰਦੀਆਂ ਸੀ। ਹੋਰ ਪਤਾ ਨਹੀਂ ਕਿੰਨੇ ਕੁ ਮੋਬਾਈਲ ਇਹਨਾਂ ਕੋਲ ਫੜੇ ਗਏ ਆ, ਲੈਪਟਾਪ ਫੜੇ ਗਏ ਆ, ਇੱਕ ਬੰਦਾ ਵੀ ਫੜਿਆ ਗਿਆ, ਇੱਕ ਭੱਜ ਗਿਆ, ਉਹ ਵੀ ਫੜਿਆ ਜਾਊਗਾ। ਤਾਂ ਜਿਸ ਵੀ ਪਲੇਟਫਾਰਮ ਤੋਂ ਤੁਸੀਂ ਮੋਬਾਈਲ ਖਰੀਦਣਾ, ਸੋਚ ਸਮਝ ਕੇ ਦੇਖ ਕੇ, ਪਤਾ ਨਹੀਂ ਲੱਗਦਾ ਕਿਹੜਾ ਅਸਲੀ ਹੈ ਕਿਹੜਾ ਨਕਲੀ ਹੈ। ਆਫਰ ਦੇ ਲਾਲਚ 'ਚ ਨਾ ਵਗ ਜਿਓ, ਸਸਤੇ ਦੇ ਲਾਲਚ ਵਿੱਚ ਨਾ ਵਗ ਜਿਓ ਵੀ ਆਪਾਂ ਨੂੰ ਤਾਂ ਇੰਨਾ ਸਸਤਾ ਮਿਲ ਗਿਆ। ਇਹ ਗਰੋਹ ਜਿਹੜੇ ਇਦਾਂ ਦੇ ਹੁੰਦੇ ਆ, ਠੱਗ ਲੋਕ ਹੁੰਦੇ ਆ, ਇਹ ਮੌਕਾ ਦੇਖ ਕੇ ਚੌਕਾ ਮਾਰਦੇ ਆ। ਇਹਨਾਂ ਨੂੰ ਪਤਾ ਹੋਣਾ ਵੱਖ-ਵੱਖ ਕੰਪਨੀਆਂ ਨੇ ਡਿਸਕਾਊਂਟ ਲਾਤਾ, ਆਫਰ ਲਾਤਾ, ਵੀ ਵਿੱਚ ਆਪਾਂ ਵੀ ਭਸੂੜੀ ਪਾ ਦਿਓ। ਲੋਕਾਂ ਨੂੰ ਕਿਹੜਾ ਪਤਾ ਲੱਗਦਾ, ਲੋਕਾਂ ਨੂੰ ਲੱਗਦਾ ਵੀ ਨਹੀਂ, ਉਲਝ ਜਾਂਦੇ ਆ ਤੇ ਕਹਿੰਦਾ ਇੰਨਾ ਸਸਤਾ ਯਾਰ, ਇੰਨਾ ਟਾਈਮ ਰਹਿ ਗਿਆ, ਦੋ ਘੰਟੇ ਰਹਿ ਗਏ, ਚਾਰ ਘੰਟੇ ਰਹਿ ਗਏ, ਕਰੀਏ ਆਰਡਰ, ਮੰਗਾ ਲੈਂਦੇ ਆ। ਬਾਅਦ ਚ ਕੀ ਪਤਾ ਲੱਗਦਾ, ਕਈਆਂ ਨੂੰ ਤਾਂ ਪਤਾ ਨਹੀਂ ਲੱਗਦਾ ਵੀ ਇਹ ਰੀਅਲ ਵਾਲਾ ਕਿ ਨਕਲੀ ਹੈ। ਇੰਨੀ ਕੁ ਡੁਪਲੀਕੇਸੀ ਆ ਗਈ, ਇੰਨੀਆਂ ਕੁ ਕਾਪੀਆਂ ਬਣ ਗਈਆਂ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਵੇਅਰ ਰਹੋ। ਜਿਹੜੇ ਵੀ ਪਲੇਟਫਾਰਮ ਤੋਂ, ਚਾਹੇ ਉਹ O L X ਹੈ, ਫਲਿੱਪਕਾਰਟ ਹੈ, ਕੋਈ ਵੀ ਹੈ, ਪੂਰੀ ਤਸੱਲੀ ਕਰਕੇ, ਬਰੀਕੀ ਨਾਲ ਛਾਣਬੀਣ ਕਰਕੇ ਅਸਲ ਤਾਂ ਦੁਕਾਨ ਤੇ ਲਿਓ ਜਾ ਕੇ, ਜਵਾਬਦੇਹ ਤਾਂ ਹੋਊਗਾ ਬੰਦਾ, ਉੱਥੋਂ ਲਿਓ। ਆ ਆਨਲਾਈਨ ਦੇ ਚੱਕਰਾਂ 'ਚ ਘੱਟ ਹੀ ਪਿਓ, ਬੜਾ ਕੁਝ ਚੱਲੀ ਜਾਂਦਾ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ।